ਨਮਸਕਾਰ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਅਰੁਣ ਗਰਗ ਜੀ, ਕਾਰਡੀਅਕ ਥੋਰੈਸਿਕ ਸਰਜਨ। ਅੱਜ ਅਸੀਂ ਗੱਲ ਕਰਾਂਗੇ ਪਲਮਨਰੀ ਐਮਬੋਲਿਜ਼ਮ, ਜਿਹਦੇ ਵਿੱਚ ਕਲੌਟ ਬਲੱਡ ਦਾ ਆ ਕੇ ਫੇਫੜੇ ਦੇ ਵਿੱਚ ਫਸ ਜਾਂਦਾ, ਮਰੀਜ਼ ਨੂੰ ਸਾਹ ਦੀ ਦਿੱਕਤ ਹੋ ਜਾਂਦੀ ਹੈ। ਇਹ ਮੈਂ ਤੁਹਾਨੂੰ ਸਪੈਸ਼ਲ ਇਸ ਕਰਕੇ ਇਹ ਤੁਹਾਡੇ ਨਾਲ ਮੈਂ ਡਿਸਕਸ ਕਰ ਰਿਹਾ ਕਿਉਂਕਿ ਮੇਰੇ ਖੁਦ ਦਾ ਇੱਕ ਰਿਲੇਟਿਵ ਸੀਗਾ ਪੇਸ਼ੈਂਟ। ਉਹ ਵਿਚਾਰੇ ਨੂੰ, ਇਹ ਮਰੀਜ਼ਾਂ ਦੀ ਪਹਿਚਾਣ ਉਦੋਂ ਹੁੰਦੀ ਹੈ ਕਿਉਂਕਿ ਉਹ ਮਰੀਜ਼ ਨੂੰ ਪਹਿਲੇ ਕੋਈ ਸਾਹ ਦੀ ਦਿੱਕਤ ਨਹੀਂ ਹੁੰਦੀ, ਸਡਨਲੀ ਇੱਕਦਮ ਉਹਨੂੰ ਸਾਹ ਦੀ ਦਿੱਕਤ ਹੁੰਦੀ ਹੈ। ਛਾਤੀ ਦੇ ਵਿੱਚ ਕੋਈ ਆਵਾਜ਼ ਨਹੀਂ ਆਉਂਦੀ, ਸਾਹ ਦੀ ਕੁਛ ਨਹੀਂ, ਲੇਕਿਨ ਉਹਨੂੰ ਸਾਹ ਦੀ ਦਿੱਕਤ ਆਉਂਦੀ ਹੈ। ਉੱਠਣ ਵੇਲੇ, ਬੈਠਣ ਵੇਲੇ ਉਹਨੂੰ ਦਿੱਕਤ ਆਉਂਦੀ ਹੈ ਅਤੇ ਫਿਰ ਉਹ ਕਿਸੇ ਡਾਕਟਰ ਕੋਲ ਜਾਊਗਾ, ਫਿਰ ਉੱਥੇ ਸਾਹ ਦੀ ਦਵਾਈ ਲਊਗਾ, ਕਿਉਂਕਿ ਜੇ ਆਮ ਤੌਰ 'ਤੇ ਕੀ ਹੁੰਦਾ ਹੈ, ਜਦੋਂ ਡਾਕਟਰ ਕੋਲ ਜਾਏਗਾ ਤਾਂ ਉਹਨਾਂ ਸਾਹ ਦੀ ਦਵਾਈ ਜਿਵੇਂ ਦਮੇ ਦੇ ਮਰੀਜ਼ ਨੂੰ ਜਾਂ ਨਮੂਨੀਏ ਦੇ ਪੇਸ਼ੈਂਟ ਨੂੰ ਟਰੀਟ ਕਰਦੇ ਉਹਦਾ ਕਰਨਾ ਸ਼ੁਰੂ ਕਰ ਦਿੰਦੇ ਅਤੇ ਇਹਦੇ ਵਿੱਚ ਸਮਾਂ ਬੜਾ ਘੱਟ ਹੁੰਦਾ ਅਤੇ ਜੇ ਸਮਾਂ ਘੱਟ ਹੋਵੇ ਤਾਂ ਪੇਸ਼ੈਂਟ ਨੂੰ ਆਪਾਂ ਬਚਾ ਨਹੀਂ ਪਾਉਂਦੇ। ਸੋ ਮੈਂ ਇਸ ਜਿਹੜੇ ਕਲੌਟ ਦੀ ਗੱਲ ਉਹ ਡਾਕਟਰ ਸਾਹਿਬ ਨਾਲ ਡਿਸਕਸ ਇਸੇ ਕਰਕੇ ਸ਼ੇਅਰ ਕਰ ਰਿਹਾ ਵੀ ਕਿਉਂਕਿ ਆਮ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੁੰਦਾ। ਅਤੇ ਡਾਕਟਰ ਸਾਹਿਬ, ਇਹ ਕੀ ਪ੍ਰੋਬਲਮ ਹੁੰਦੀ, ਕਿਵੇਂ ਇੱਦਾਂ ਹੋ ਜਾਂਦਾ ਹੈ?
ਇਹ ਪਲਮਨਰੀ ਐਮਬੋਲਿਜ਼ਮ ਜੀ, ਇਹ ਕਲੌਟ ਹੈ ਜਿਹੜਾ ਬਲੱਡ ਦਾ, ਉਹ ਤੁਹਾਡੇ ਖੂਨ ਜਿਹੜਾ ਲੰਗਸ ਨੂੰ ਜਾਂਦਾ ਹੈ, ਸੱਜੇ ਪਾਸੇ ਹਾਰਟ ਦਾ, ਦਿਲ ਦਾ ਜਿਹੜਾ ਸੱਜਾ ਪਾਸਾ ਹੁੰਦਾ, ਉਹ ਹਾਰਟ ਪੰਪ ਕਰਦਾ ਲੰਗਸ ਨੂੰ, ਤਾਂ ਕਿ ਹਾਰਟ ਉੱਥੇ ਲੰਗ ਉੱਥੇ ਉਹਨੂੰ ਪਿਉਰੀਫਾਈ ਕਰਕੇ ਉਹ 'ਚ ਆਕਸੀਜਨ ਐਡ ਕਰੇ ਅਤੇ ਕਾਰਬਨ ਡਾਈਆਕਸਾਈਡ ਕੱਢ ਦੇ। ਜਿਵੇਂ ਚੰਗੀ ਗੈਸ ਐਡ ਕਰਤੀ, ਗੰਦੀ ਮਾੜੀ ਕੱਢਤੀ। ਹੁਣ ਕਲੌਟ ਜਿਹੜੀ ਨਾੜ ਇਹ ਖੂਨ ਲੈ ਕੇ ਜਾਂਦੀ ਹੈ, ਉਹਨੂੰ ਕਹਿੰਦੇ ਪਲਮਨਰੀ ਆਰਟਰੀ। ਇਹ ਪਲਮਨਰੀ ਆਰਟਰੀ ਦੇ ਵਿੱਚ ਕਲੌਟ ਜਾ ਕੇ ਬੈਠ ਜਾਂਦਾ, ਉਹ ਤੋਂ ਅੱਗੇ ਖੂਨ ਨਹੀਂ ਜਾ ਪਾਉਂਦਾ। ਜਦੋਂ ਖੂਨ ਨਹੀਂ ਜਾਏਗਾ ਤਾਂ ਫਿਲਟਰ ਕੀ ਹੋਊਗਾ, ਆਕਸੀਜਨ ਕੀ ਜਾਊਗੀ? ਇਸ ਕਰਕੇ ਉਹ ਬੰਦੇ ਨੂੰ ਖੂਨ ਹੀ ਨਹੀਂ ਜਾ ਰਿਹਾ, ਉਹ ਫਿਲਟਰ ਵੀ ਨਹੀਂ ਹੋ ਰਿਹਾ, ਆਕਸੀਜਨ ਨਵੀਂ ਆ ਨਹੀਂ ਰਹੀ, ਤਾਂ ਉਹ ਸਾਹ ਦੀ ਦਿੱਕਤ ਮੰਨਦਾ ਨਾ। ਇਹਦੇ ਵਿੱਚ ਤੁਹਾਨੂੰ ਹੋਰ ਕੋਈ ਕੰਪਲੀਕੇਸ਼ਨ ਨਹੀਂ ਮਿਲਣੀ। ਲੰਗਸ ਐਕਸਰੇ ਕਰਾਉਂਗੇ, ਤੁਹਾਨੂੰ ਕੁਛ ਨਹੀਂ ਦਿਖਣਾ, ਪਰ ਉਹਦਾ ਸਿਰਫ ਹਾਰਟ ਦਾ ਸੱਜਾ ਪਾਸਾ ਸੁੱਜਿਆ ਹੋਇਆ। ਜੇ ਇਕੋ ਕਰੋਗੇ ਤਾਂ ਸੁੱਜਿਆ ਹੋਇਆ ਹੋਵੇਗਾ। ECG ਦੇ ਵਿੱਚ ਕੁਝ ਚੇਂਜਿਸ ਮਿਲਣਗੇ। ਇਕੋ ਕਰੋਗੇ, ਇਕੋ 'ਚ ਆਈਡੀਆ ਲੱਗੇਗਾ ਵੀ ਰਾਈਟ ਸਾਈਡ ਦਾ ਹਾਰਟ ਜਿਹੜਾ ਹੈਗਾ ਉਹ ਵੱਡਾ ਹੋ ਗਿਆ, ਪਹਿਲਾਂ ਨਾਲੋਂ, ਨਾਰਮਲ ਨਾਲੋਂ ਵੱਧ ਗਿਆ ਅਤੇ ਸਟ੍ਰੈਸ ਮੰਨ ਰਿਹਾ। ਇਹਦਾ ਸਭ ਤੋਂ ਵੱਡਾ ਮੇਨ ਕਾਰਨ ਜੋ ਹੈ ਉਹ DVT। Normal ਬੈਠਾ ਕੋਈ ਲੌਂਗ ਸਟੈਂਡਿੰਗ 'ਤੇ ਹੈ, ਕੋਈ ਵੀ ਕਾਰਨ ਹੈ, ਬੈਠਾ ਹੈ ਜਾਂ ਉਹਦਾ ਕੋਈ ਸਰਜਰੀ ਹੋਈ ਹੈ, ਲੰਬੀ ਸਰਜਰੀ ਚੱਲੀ ਹੈ, ਉਹ ਤੋਂ ਬਾਅਦ ਕੋਈ ਬਲੱਡ ਥਿਨਰ ਨਹੀਂ ਚੱਲੇ, ਜਾਂ ਕੋਈ ਪ੍ਰੋਫੈਸ਼ਨ ਇਹੋ ਜਿਹਾ, ਕੋਈ ਆਰਮੀ ਮੈਨ ਹੈ, ਕੋਈ ਟੀਚਰ ਹੈ, ਕੋਈ ਬੈਠਣ ਦੀ ਬੈਂਕ ਜੋਬ 'ਤੇ ਹੀ ਹੈ, ਪਰ ਉਹਦੇ ਕਲੌਟ ਲੱਤਾਂ ਦੀ ਨਾੜੀਆਂ 'ਚ ਕਲੌਟ ਬਣ ਗਏ, ਜਿਹਨੂੰ ਅਸੀਂ ਡੀਪ ਵੇਨ ਥ੍ਰੋਮਬੋਸਿਸ ਕਹਿੰਦੇ ਹਾਂ। ਉਹਦੇ ਵਿੱਚ ਪੇਸ਼ੈਂਟ ਦੇ ਸਿਰਫ ਹਲਕਾ ਜਿਹਾ ਦਰਦ ਹੁੰਦਾ, ਕਾਫ ਮਸਲ ਦੇ ਵਿੱਚ, ਹੋਰ ਕੋਈ ਪੇਨ ਨਹੀਂ ਹੁੰਦੀ, ਹੋਰ ਕੋਈ ਤਕਲੀਫ ਨਹੀਂ ਹੁੰਦੀ, ਬਟ ਉਹਨੂੰ ਦਰਦ ਫੀਲ ਹੁੰਦਾ। ਉਹ ਕਈ ਵਾਰ ਮਾਈਲਡ ਹੁੰਦਾ, ਬੰਦਾ ਕੁਛ ਕਰਦਾ ਨਹੀਂ, ਦਰਦ ਹੋਇਆ ਮਾਲਿਸ਼ ਕਰ ਲੈਂਦਾ। ਜਦੋਂ ਮਾਲਿਸ਼ ਕਰਦਾ, ਉਹ ਕਲੌਟ ਉੱਥੋਂ ਟਰੈਵਲ ਕਰ ਜਾਂਦਾ, ਉੱਥੋਂ ਮੂਵ ਕਰਕੇ ਉਹ ਸਿੱਧਾ ਫੇਫੜਿਆਂ 'ਚ ਉੱਥੇ ਜਾ ਕੇ ਫਸ ਜਾਂਦਾ। ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਕੰਮ ਕਰਦੇ ਵੀ ਜੇ DVT ਦਾ 1% ਵੀ ਸ਼ੱਕ ਪੈਂਦਾ, ਨਾਲ ਦੀ ਨਾਲ ਅਲਟਰਾਸਾਊਂਡ ਕਰਾਓ ਤੇ ਮਾਲਿਸ਼ ਨਹੀਂ ਕਰਨੀ।
ਠੀਕ ਹੈ।
ਮਾਲਿਸ਼ ਬਿਲਕੁਲ ਨਹੀਂ ਕਰਨੀ।
ਜਿਹਦੇ ਵੀ ਮਤਲਬ ਨਾੜਾਂ ਸੁੱਜੀਆਂ ਹੋਣ।
ਨਾ, ਉਹ ਮਾਲਿਸ਼ ਨਹੀਂ ਕਰਨੀ। ਉਹ ਮਾਲਿਸ਼ ਜੇ ਕਰਨੀ ਹੈ ਤਾਂ ਪਹਿਲਾਂ ਇਹ ਦੇਖੋ ਵੀ ਡੋਪਲਰ 'ਚ ਕੀ ਆਉਂਦਾ, DVT ਤਾਂ ਨਹੀਂ ਆਉਂਦਾ। ਵੈਰੀਕੋਜ਼ ਹੈ, ਕੋਈ ਫਰਕ ਨਹੀਂ ਪੈਂਦਾ, ਪਰ ਜੇ DVT ਹੈ, ਡੀਪ ਵੇਨ ਥ੍ਰੋਮਬੋਸਿਸ ਹੈ, ਉਹਦੇ 'ਚ ਤੁਸੀਂ ਕਰੋਗੇ ਤਾਂ ਕਲੌਟ ਅੱਗੇ ਜਾਏਗਾ ਹੀ ਜਾਏਗਾ। 90% ਪੇਸ਼ੈਂਟ ਦੇ ਪ੍ਰੋਬਲਮ ਪਲਮਨਰੀ ਐਮਬੋਲਿਜ਼ਮ ਦੀ ਆਂਦੀ ਇਸੇ ਕਰਕੇ ਕਿਉਂਕਿ ਉਹਨਾਂ ਦੇ DVT ਹੁੰਦਾ, ਜਾਂ ਤਾਂ ਮਰੀਜ਼ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਜਾਂ ਡਾਇਗਨੋਜ਼ ਨਹੀਂ ਹੋ ਪਾਉਂਦਾ। ਤੇ ਘਰ ਦੇ ਨਾਰਮਲ ਆਪਣੇ ਘਰਾਂ 'ਚ ਆਦਤ ਇਹੀ ਹੈ, ਲੱਤਾਂ ਦੁਖੀਆਂ ਨਹੀਂ, ਚੱਲ ਇੱਕ ਜਣੇ ਨੇ ਘੁੱਟਣੀ ਸ਼ੁਰੂ ਕਰਤੀ, ਉਹ ਕਲੌਟ ਅੱਗੇ ਚਲਾ ਜਾਂਦਾ। ਇਸ ਕਰਕੇ ਪਹਿਲੀ ਚੀਜ਼ ਹੈ ਮਸਾਜ ਨਹੀਂ ਹੋਣਾ ਚਾਹੀਦੀ। ਫਿਰ ਜੇ ਚਲੋ ਹੋ ਗਿਆ, ਮਰੀਜ਼ ਗਿਆ, ਤਾਂ ਉਹਦੇ ਵਿੱਚ ਇੱਥੇ ਮੈਂ ਕਹੂੰਗਾ ਵੀ ਜਦੋਂ ਇੱਕ ਵਾਰ ਉਹਨੇ ਦਿਖਾ ਲਿਆ ਤਾਂ ਜੇ ਉਹ ਇੰਪਰੂਵਮੈਂਟ ਨਹੀਂ ਹੋ ਰਹੀ ਘੰਟੇ ਡੇਢ ਘੰਟੇ 'ਚ, ਜੇ ਅਸਥਮਾ ਹੋਏਗਾ, ਕੋਈ ਵੀ ਸਾਹ ਦੀ ਦਿੱਕਤ ਹੋਏਗੀ, ਘੰਟੇ 'ਚ ਆਰਾਮ ਪੈ ਜਾਣਾ ਚਾਹੀਦਾ।
ਬਿਲਕੁਲ ਬਿਲਕੁਲ
ਜੇ ਨਹੀਂ ਪੈਂਦਾ ਤਾਂ ਉਹਨੂੰ ਉਹ ਤੋਂ ਨੈਕਸਟ ਹਾਇਰ ਸੈਂਟਰ 'ਚ ਮੂਵ ਕਰਨ ਜਾਣਾ ਚਾਹੀਦਾ, ਚਾਹੇ ਉਹ ਡਾਕਟਰ ਐਡਵਾਈਸ ਕਰੇ ਨਾ ਕਰੇ।
ਠੀਕ ਹੈ।
ਵੀ ਕੋਈ ਹੋਰ ਚੀਜ਼ ਤਾਂ ਨਹੀਂ ਮਿਸ ਹੋ ਰਹੀ। ਨਹੀਂ ਤਾਂ ਅਸਥਮਾ ਦਾ ਅਟੈਕ ਹੋਏਗਾ, ਹੋਰ ਹੋਏਗਾ, ਵਿਦਇਨ 15-20 ਮਿੰਟ ਤੱਕ ਅਸਰ ਆ ਜਾਣਾ ਚਾਹੀਦਾ, ਕੁਝ ਪਰਸੈਂਟ ਤਾਂ ਰਿਲੀਫ ਮਿਲੇ। ਇਹ 'ਚ ਰਿਲੀਫ ਨਹੀਂ ਮਿਲੇਗਾ, ਇਹ 'ਚ ਵਰਸਨਿੰਗ ਹੀ ਹੋਏਗੀ। ਜੇ ਅੱਜ ਮਰੀਜ਼ ਆਇਆ ਤਾਂ ਉਹ ਕਹਿੰਦਾ ਮੈਨੂੰ 50 ਪੈਸੇ ਹੈ, ਤੇ ਘੰਟੇ ਬਾਅਦ ਹੋ ਸਕਦਾ ਉਹ ਕਹੇ 70 ਪੈਸੇ, ਪ੍ਰੋਬਲਮ ਵਧੀ, 20% ਹੋਰ ਵੱਧ ਗਈ। ਇਹ 'ਚ ਵਧੂਗੀ, ਘਟੂਗੀ ਨਹੀਂ। ਤਾਂ ਉਹਨੂੰ ਨੈਕਸਟ ਹਾਇਰ ਸੈਂਟਰ ਤੇ ਜਾਏ ਔਰ ਨੈਕਸਟ ਸੈਂਟਰ ਇਹੋ ਜਿਹਾ ਚੂਜ਼ ਕਰਨਾ ਚਾਹੀਦਾ ਜਿੱਥੇ ਇਕੋ ਹੋ ਸਕੇ। ਇਕੋ ਹੋ ਸਕੇ ਤੇ ਕਾਰਡੀਓਲੋਜਿਸਟ ਹੋਵੇ ਘੱਟੋ ਘੱਟ, ਜਿਹੜਾ ਕਿ ਉਹਨੂੰ ਡਾਇਗਨੋਸ ਕਰ ਸਕੇ। ਬਿਨਾਂ ਕਾਰਡੀਓਲੋਜਿਸਟ ਡਾਇਗਨੋਸਿਸ ਕਰਨਾ ਬਹੁਤ ਔਖਾ ਹੈ, ਕਿਉਂਕਿ ਇਹਦੇ ਵਿੱਚ ਲੋਕੀ ਇਹ ਵੀ ਹੈ ਵੀ ਇਹ ਕਈ ਡਰ ਪਾ ਦਿੰਦੇ, ਹੋਰ ਪਾ ਦਿੰਦੇ, ਪਰ ਜੇ ਕਾਰਡੀਓਲੋਜਿਸਟ ਨੇ ਇਕੋ ਦੇਖ ਲਈ, ਉਹਨੂੰ ਸ਼ੱਕ ਪੈ ਗਿਆ, ਫਿਰ ਨੈਕਸਟ CT scan hardly 10 minute ਦੀ ਖੇਡ ਹੈ। 10 ਮਿੰਟਾਂ 'ਚ ਤੁਹਾਡਾ ਡਾਇਗਨੋਸਿਸ ਐਸਟੈਬਲਿਸ਼ ਹੋ ਜਾਂਦਾ ਵੀ ਪਲਮਨਰੀ ਐਮਬੋਲਿਜ਼ਮ ਹੋ ਗਿਆ। ਫਿਰ ਆਉਂਦਾ ਆਪਣਾ ਮੈਨੇਜਮੈਂਟ। ਉਹਦੇ ਵਿੱਚ ਇਹ ਹੈ ਵੀ ਪਹਿਲਾ ਚੀਜ਼ ਹੈ ਵੀ ਜੇ ਉਹ ਕਲੌਟ ਫਰੈਸ਼ ਹੈ ਤੇ ਛੋਟਾ ਹੈ ਤਾਂ ਆਪਾਂ ਉਹਨੂੰ ਤੋੜ ਕੇ, ਦਵਾਈਆਂ ਨਾਲ ਤੋੜ ਕੇ ਦੇਖ ਲਈਏ, ਸ਼ਾਇਦ ਉਹਦੇ ਨਾਲ ਖਤਮ ਹੋ ਜਾਏ। ਜੇ ਉਹਦੇ ਨਾਲ ਗੱਲ ਬਣੇ ਤਾਂ ਇੱਕ ਪਨੰਬਰਾ ਕਰਕੇ ਡਿਵਾਈਸ ਆਉਂਦਾ, ਜਿਹੜਾ ਕਾਰਡੀਓਲੋਜਿਸਟ ਉਹਨੂੰ ਕੱਢ ਸਕਦੇ, ਰਿਮੂਵ ਕਰ ਸਕਦੇ। ਜੇ ਉਹ ਵੀ ਨਹੀਂ ਹੈ ਤਾਂ ਫਿਰ ਸਰਜਰੀ ਹੈ। ਬਟ ਸਰਜਰੀ ਇਹਨਾਂ ਪੇਸ਼ੈਂਟਸ ਦੀ ਮੋਰਟੈਲਿਟੀ ਬਹੁਤ ਹਾਈ ਹੁੰਦੀ ਹੈ, ਕਿਉਂਕਿ ਲੇਟ ਬਹੁਤ ਪਹੁੰਚਦੇ ਆ। ਜਿੱਥੇ ਕੇਅਰ ਅਵੇਲੇਬਲ ਹੋਏ, ਉੱਥੇ ਪਹੁੰਚਦੇ ਪਹੁੰਚਦੇ ਇੰਨੀ ਦੇਰ ਹੋ ਜਾਂਦੀ ਹੈ ਵੀ ਹਾਰਟ ਕਾਫੀ ਹੱਦ ਤੱਕ ਬੈਠ ਚੁੱਕਿਆ ਹੁੰਦਾ। ਤਾਂ ਉਸ ਟਾਈਮ ਤੇ ਜੇ ਸਰਜਰੀ ਕਰੋ, ਪਨੰਬਰਾ ਕਰੋ, ਕੁਝ ਵੀ ਕਰੋ, ਤਾਂ ਉਹ ਹਾਈ ਰਿਸਕ।
ਹਾਂ, ਪਨੰਬਰਾ ਵੀ ਜਿਵੇਂ ਜਾਣਾ ਅੰਦਰ ਗਾਈਡਲਾਈਨ, ਉਹਨੇ ਵੀ ਇੱਕ ਵਾਰੀ ਬੰਦ ਕਰਨਾ।
ਬੰਦ ਕਰਨਾ ਹੁੰਦਾ, ਉਹ ਵੀ ਹਾਈ ਰਿਸਕ ਰਹੇਗਾ।
ਹਾਈ ਰਿਸਕ ਹੋਏਗਾ।
ਹਾਈ ਰਿਸਕ ਰਹੇਗਾ, ਪਰ ਜੇ ਉਹਦੇ ਇਲਾਵਾ ਇਹਦਾ ਕੋਈ ਇਲਾਜ ਨਹੀਂ ਹੈ, ਅਦਰਵਾਈਜ਼ ਪੇਸ਼ੈਂਟ ਦੀ ਮੌਤ ਤੈਅ ਹੈ।
ਜੇ ਦਵਾਈਆਂ ਨਾਲ ਨਹੀਂ ਟੁੱਟਿਆ ਤੇ ਰਾਹ ਤੰਗ ਰਿਹਾ, ਤਾਂ ਉਹਦੀ ਮੌਤ ਤੈਅ ਹੈ।
ਠੀਕ ਹੈ। ਬੇਸਿਕਲੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਇਹ ਜਿਹੜਾ ਕਲੌਟ ਲੱਤਾਂ ਤੋਂ ਜਿਵੇਂ ਜਾਂਦਾ ਹੈ, ਛਾਤੀ ਦੇ ਅੰਦਰ ਚਲਾ ਜਾਂਦਾ ਹੈ, ਉੱਥੇ ਫਿਰ ਜਿਹੜੀ ਮੇਨ ਆਰਟਰੀ ਜਿਹੜੀ ਸਾਡੇ ਦੋਨੇ ਫੇਫੜਿਆਂ ਨੂੰ ਸਪਲਾਈ ਦਿੰਦੀ, ਉੱਥੇ ਜਾ ਕੇ ਖੜ ਗਿਆ ਤੇ ਉਹਨੇ ਉੱਥੋਂ ਰੋਕਤਾ, ਬਲੱਡ ਦੀ ਸਪਲਾਈ ਰੋਕਤੀ। ਤੇ ਫਿਰ ਕੀ ਹੈ, ਫਿਰ ਉਹ ਇੱਕ ਇੰਜੈਕਸ਼ਨ ਹੁੰਦਾ ਹੈ ਖੂਨ ਪਤਲਾ ਕਰਨ ਦਾ, ਜਿਹਦੇ ਨਾਲ ਉਹ ਪੋਸੀਬਿਲਿਟੀ ਹੁੰਦੀ ਹੈ ਵੀ ਠੀਕ ਹੋ ਜਾਣਾ। ਲੇਕਿਨ ਉਹਦੇ ਵਾਸਤੇ ਜਦ ਤੱਕ ਡਾਇਗਨੋਜ਼ ਨਹੀਂ ਹੋਇਆ, ਸੀਟੀ ਸਕੈਨ ਨਹੀਂ ਹੋਇਆ, ਉਹ ਮਰੀਜ਼ ਨੂੰ ਆਪਾਂ ਇੰਜੈਕਸ਼ਨ ਵੀ ਨਹੀਂ ਲਾ ਸਕਦੇ, ਕਿਉਂਕਿ ਉਹਨੂੰ ਹੋ ਸਕਦਾ ਹੋਰ ਪ੍ਰੋਬਲਮ ਨਿਕਲੇ। ਅਸੀਂ ਉਹਦੇ ਮਤਲਬ ਕਿ ਬਿਨਾਂ ਗੱਲ ਤੋਂ ਕੋਈ ਇੰਜੈਕਸ਼ਨ, ਕੋਈ ਕਈ ਵਾਰੀ ਦਿਲ ਦਾ ਵਾਲ ਖਰਾਬ ਹੋਵੇ ਤਾਂ ਵੀ ਇਸ ਤਰ੍ਹਾਂ ਸਾਹ ਦੀ ਦਿੱਕਤ ਆ ਜਾਂਦੀ ਹੈ, ਫੇਲੀਅਰ 'ਚ ਹੋਵੇ ਤਾਂ ਵੀ ਉਹ ਫਿਰ ਉਹਦੇ ਇੰਜੈਕਸ਼ਨ ਨਹੀਂ ਲੱਗਦਾ। ਉਹ ਸਾਰਾ ਕੁਝ ਡਾਇਗਨੋਜ਼ ਹੋਣ ਤੋਂ ਬਾਅਦ ਹੀ ਹੁੰਦਾ। ਜੇ ਮਰੀਜ਼ ਟਾਈਮ ਦੇ ਵਿੱਚ ਆਊਗਾ, 5-6 ਘੰਟੇ, 6 ਘੰਟੇ ਦੇ ਵਿੱਚ ਆ ਜਾਊਗਾ, ਤਾਂ ਹੀ ਉਸ ਮਰੀਜ਼ ਨੂੰ ਬਚਣਾ ਸੰਭਵ ਹੈ। ਅਦਰਵਾਈਜ਼ ਜਦੋਂ ਮਰੀਜ਼ ਦਾ ਬੀਪੀ ਗਿਰ ਗਿਆ, ਮਰੀਜ਼ ਦੇ ਸਿੱਕ ਹੋ ਗਿਆ, ਫਿਰ ਤਾਂ ਸੀਟੀ ਕਰਾਉਣਾ ਵੀ ਔਖਾ ਹੋ ਜਾਂਦਾ, ਕਿਉਂਕਿ ਕੰਟਰਾਸਟ ਨਹੀਂ ਦੇ ਪਾਓਗੇ ਤੁਸੀਂ ਉਹਨੂੰ।
ਇਸੇ ਕਰਕੇ ਮੈਂ ਕਹਿੰਦਾ ਵੀ ਇੱਕ ਇਹੋ ਜਿਹੇ ਸੈਂਟਰ ਤੇ ਜਾਓ ਜਿੱਥੇ ਆਹ ਫੈਸਿਲਿਟੀਆਂ ਇਕੱਠੀਆਂ ਹੋਣ, ਸੀਟੀ ਵੀ ਹੋਵੇ, ਡੋਪਲਰ ਵੀ ਹੋ ਜੇ, ਈਕੋ ਵੀ ਹੋ ਜੇ, ਕਾਰਡੀਓਲੋਜਿਸਟ ਵੀ ਹੋਵੇ, ਕਾਰਡੀਅਕ ਸਰਜਰੀ। ਤਾਂ ਇਹ ਟੀਮ ਵਰਕ ਹੈ, ਇਕੱਲੇ ਬੰਦੇ ਦਾ ਨਹੀਂ ਹੈ। ਨਹੀਂ ਤਾਂ ਹਸਪਤਾਲ ਹੀ ਬਦਲਦਾ ਰਹੇਗਾ।
ਹਾਂ ਬਿਲਕੁਲ, ਉਹ ਪੇਸ਼ੈਂਟ ਸਾਡੇ ਨਾਲ ਐਵੇਂ ਹੀ ਹੋਇਆ, ਉਹ ਪਹਿਲੇ ਕਿਤੇ ਪਹਿਲੇ ਹੋਰ ਗਿਆ, ਫਿਰ ਹੋਰ ਗਿਆ, ਉਹ ਤਾਂ ਵਿਚਾਰੇ ਦਾ ਟਾਈਮ ਇੰਨਾ ਜ਼ਿਆਦਾ ਹੋ ਗਿਆ। ਮੇਰਾ ਜਦ ਕਿ ਰਿਲੇਟਿਵ ਸੀ ਉਹ, ਮੈਨੂੰ 2 ਦਿਨ ਨੀਂਦ ਨਹੀਂ ਆਈ, ਪਰ ਲੇਕਿਨ ਆਪਾਂ ਕਰ ਵੀ ਕੁਝ ਨਹੀਂ ਸਕਦੇ ਸੀ, ਕਿਉਂਕਿ ਉਹ ਪੇਸ਼ੈਂਟ ਦਾ ਬੀਪੀ ਨਹੀਂ ਸੀ ਉਹ ਜਦੋਂ ਆਇਆ, ਫਿਰ ਉਹਨੂੰ ਸਟੇਬਲ ਕੀਤਾ, ਜਨੂੰ ਐਨਜੀਓ ਕੀਤੀ ਸੀ, ਮਤਲਬ ਸੀਟੀ ਐਨਜੀਓ ਕੀਤੀ, ਜਨੂੰ ਸੀਟੀ ਐਨਜੀਓ ਡਾਇਗਨੋਜ਼ ਹੋਇਆ, ਜਨੂੰ ਅਸੀਂ ਥ੍ਰੰਬੋਲਾਈਜ਼ ਕਰਨਾ ਸੀ, ਜਨੂੰ ਪੇਸ਼ੈਂਟ ਕੋਲੈਪਸ ਹੋ ਗਿਆ। ਲੇਕਿਨ ਉਹ ਫਿਰ ਦੁੱਖ ਇਸ ਕਰਕੇ ਹੋਇਆ ਵੀ ਕਿਉਂਕਿ ਪੇਸ਼ੈਂਟ ਨੂੰ ਅਸੀਂ ਕੁਝ ਕਰ ਨਹੀਂ ਪਾਏ ਚਾਹ ਕੇ, ਕਿਉਂਕਿ ਸਾਡੇ ਕੋਲ ਸਾਰਾ ਕੁਝ ਸੀ। ਅਸੀਂ ਭਾਵੇਂ ਉਹਨੂੰ ਓਪਨ ਕਰਨਾ ਹੁੰਦਾ, ਭਾਵੇਂ ਅਸੀਂ ਡਿਵਾਈਸ ਦੇ ਥਰੂ ਉਹਨੂੰ ਦੇਖਣਾ ਹੁੰਦਾ, ਸਭ ਸਭ, ਲੇਕਿਨ ਉਹਦੇ ਵਾਸਤੇ ਟਾਈਮ ਚਾਹੀਦਾ।
ਟਾਈਮ ਚਾਹੀਦਾ।
ਉਹ ਟਾਈਮ ਵੀ ਤਾਂ ਹੀ ਹੋਏਗਾ ਜੇ ਆਪਾਂ ਨੂੰ ਪੇਸ਼ੈਂਟ ਟਾਈਮ ਦੇਗਾ।
ਟਾਈਮ ਦੇਗਾ, ਟਾਈਮ।
ਸੋ ਮੇਰੀ ਰਿਕੁਐਸਟ ਇਹੀ ਹੈ ਵੀ ਜਦੋਂ ਵੀ ਕਿਸੇ ਮਰੀਜ਼ ਨੂੰ ਸਾਹ ਦੀ ਦਿੱਕਤ ਆਉਂਦੀ ਹੈ, ਜੇ ਉਹਨੂੰ ਪੁਰਾਣੀ ਸਾਹ ਦੀ ਦਿੱਕਤ ਹੈ ਤਾਂ ਕੁਝ ਹੋਰ ਗੱਲ ਹੈ, ਅਦਰਵਾਈਜ਼ ਜੇ ਉਹਨੂੰ ਸਾਹ ਦੀ ਦਿੱਕਤ ਪਹਿਲੇ ਨਹੀਂ ਹੈ, ਬਿਲਕੁਲ ਉਹਨੂੰ ਸਾਹ ਇੱਕਦਮ ਰੁਕ ਗਿਆ ਤੇ ਦਵਾਈ ਨਾਲ ਉਹਨੂੰ ਘੰਟੇ ਅੱਧੇ ਘੰਟੇ 'ਚ ਨਹੀਂ ਫਰਕ ਪਿਆ, ਤਾਂ ਉਹਨੂੰ ਕੁਝ ਅੱਛੇ ਸੈਂਟਰ 'ਚ ਦਿਖਾਓ ਜਿੱਥੇ ਉਹਦਾ ਡਾਇਗਨੋਜ਼ ਹੋ ਕੇ ਮਰੀਜ਼ ਦੀ ਜਾਨ ਬਚ ਸਕਦੀ ਹੈ। ਅਦਰਵਾਈਜ਼ ਪੇਸ਼ੈਂਟ ਦੀ ਡੈਥ ਹੋ ਜਾਂਦੀ ਹੈ। ਸੋ ਇਹ ਚੀਜ਼ਾਂ ਅਸੀਂ ਤੁਹਾਨੂੰ ਰੂਟੀਨ 'ਚ ਵੀ ਦੱਸਦੇ ਰਵਾਂਗੇ ਤੇ ਗਾਈਡ ਕਰਦੇ ਰਵਾਂਗੇ। Thank you, ਨਮਸਕਾਰ।